ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿਮਨੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਤਰਨਤਾਰਨ ਹਲਕੇ ਤੋਂ, ਜਿਹੜੀਆਂ ਇੱਕ ਵੱਡੀ ਮੁੱਛ ਦਾ ਸਵਾਲ ਬਣ ਗਈਆਂ ਨੇ ਪਾਰਟੀਆਂ ਵਾਸਤੇ। ਵੱਖੋ ਵੱਖ ਪਾਰਟੀਆਂ ਜਿੱਥੇ ਆਪਣੇ ਸਿੱਖ ਚਿਹਰੇ ਦੇ ਉਮੀਦਵਾਰ ਨੂੰ ਉਤਾਰਨਾ ਚਾਹੁੰਦੀਆਂ ਨੇ ਕਿ ਜਿਹੜਾ ਇਹ ਸੈਮੀਫਾਈਨਲ ਜਿੱਤ ਕੇ ਉਹਨਾਂ ਦੀ ਝੋਲੀ ਪਾ ਦੇਵੇ, ਕਿਉਂਕਿ ਜਿਮਨੀ ਚੋਣਾਂ ਜਿਹੜੀਆਂ ਤਰਨਤਾਰਨ ਹਲਕਾ ਤੋਂ ਨੇ, ਇੱਕ ਹਿਸਾਬ ਦਾ ਇਹ ਇੱਕ ਫਾਈਨਲ ਮੈਚ ਖੇਡਣ ਜਾ ਰਹੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਇਹ ਜਿਹੜੀਆਂ ਨੇ ਬੜੀ ਮਦਦਗਾਰ ਹੋਣਗੀਆਂ ਜਿਮਨੀ ਚੋਣਾਂ, ਕਿਉਂਕਿ ਤਰਨਤਾਰਨ ਹਲਕਾ ਦੋ ਦੇ ਵਿੱਚੋਂ ਜਿੱਤ ਪ੍ਰਾਪਤ ਕਰਨੀ ਹਰ ਇੱਕ ਪਾਰਟੀ ਲਈ ਮੁੱਛ ਦਾ ਸਵਾਲ ਬਣ ਗਈ ਹੈ। ਜੇਕਰ ਗੱਲ ਕਰੀਏ ਇੱਥੋਂ ਜਿਹੜਾ ਹੈ ਬਿਗਲ ਹਜੇ ਤੱਕ ਜਿਹੜਾ ਹੈ ਛੇ, ਸੱਤ, ਅੱਠ ਤਰੀਕ ਨੂੰ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਹੈ, ਤਾਂ ਹਰ ਇੱਕ ਜਿਹੜੀ ਹੈ ਪਾਰਟੀ ਆਪਣਾ ਉਮੀਦਵਾਰ ਲੈ ਕੇ ਤਿਆਰ ਹੁੰਦੀ ਨਜ਼ਰ ਆ ਰਹੀ ਹੈ। ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਜਿਹੜਾ ਹੈ ਪਹਿਲਾਂ ਹੀ ਇੱਥੋਂ ਆਪਣਾ ਜਿਹੜਾ ਹੈ ਐਲਾਨ ਕਰ ਦਿੱਤਾ ਗਿਆ ਸੀ। ਉਮੀਦਵਾਰ ਜਿਹੜੇ ਨੇ ਪ੍ਰਿੰਸੀਪਲ ਹਰਜਿੰਦਰ ਕੌਰ ਰੰਧਾਵਾ, ਜਿਹੜੇ ਪਹਿਲਾਂ ਆਜ਼ਾਦ ਸੀ ਤੇ ਹੁਣ ਉਹ ਹੁਣ ਜਿਮਨੀ ਚੋਣਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਹੈ ਤਰਨਤਾਰਨ ਹਲਕਾ ਤੋਂ ਲੜਨਗੇ। ਜੇਕਰ ਗੱਲ ਕਰੀਏ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਇਹ ਵੀ ਚਾਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਜੇਕਰ ਉਹ ਇਹ ਚੋਣਾਂ ਜਿੱਤਦੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਚੱਲ ਜਾਏਗਾ ਕਿ ਜਿਹੜੇ ਨੇ ਇਹ ਸੈਮੀਫਾਈਨਲ ਮੈਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਯਾਨੀ ਕਿ ਸੁਖਬੀਰ ਸਿੰਘ ਬਾਦਲ ਨੂੰ ਜਿੱਤਣ ਲਈ ਸਾਥ ਦੇ ਸਕਦਾ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਕੱਲ੍ਹ Congress ਪਾਰਟੀ ਨੇ ਵੀ ਆਪਣਾ ਉਮੀਦਵਾਰ ਜਿਹੜਾ ਹੈ ਐਲਾਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ Congress ਪਾਰਟੀ ਹੈ ਉਹਨਾਂ ਵੱਲੋਂ ਉਮੀਦਵਾਰ ਜਿਹੜਾ ਕੱਲ੍ਹ ਜਿਮਨੀ ਚੋਣਾਂ ਵਾਸਤੇ ਕਰਨਵੀਰ ਸਿੰਘ ਬੁਰਜ ਨੂੰ ਉਮੀਦਵਾਰ ਐਲਾਨ ਕੀਤਾ ਹੈ। ਉਹਨਾਂ ਨੇ ਕਰਨਵੀਰ ਜਿਹੜੇ ਬੁਰਜ ਨੇ ਉਹ Congress ਪਾਰਟੀ ਤੋਂ ਕਾਫੀ ਲੰਮੇ ਸਮੇਂ ਤੋਂ ਸਰਗਰਮ ਨੇ। ਦੂਸਰੇ ਪਾਸੇ ਸਿੱਖ ਚਿਹਰਾ ਹੈ ਤੇ ਲੋਕਾਂ ਲੋਕਾਂ ਦੀ ਗੱਲ ਕਰੀਏ, ਜਿੱਥੇ ਸਿੱਖ ਭਾਈਚਾਰੇ ਦੇ ਲੋਕ ਜ਼ਿਆਦਾ ਤਰਨਤਾਰਨ ਹਲਕੇ ਦੇ ਵਿੱਚ ਨੇ ਤੇ ਸਿੱਖ ਭਾਈਚਾਰੇ ਦਾ ਇੱਕ ਚਿਹਰਾ ਜਿਹੜਾ ਹੈ Congress ਪਾਰਟੀ ਨੇ ਵੀ ਉਤਾਰ ਦਿੱਤਾ ਹੈ। ਹੁਣ ਇਹ ਵੇਖਣਾ ਹੋਵੇਗਾ ਕਿ Congress ਪਾਰਟੀ ਦਾ ਸਿੱਖ ਚਿਹਰਾ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੇ ਨੇ ਪ੍ਰਿੰਸੀਪਲ ਹਰਜਿੰਦਰ ਕੌਰ ਰੰਧਾਵਾ, ਇਹਨਾਂ ਦਾ ਵੀ ਅੱਛਾ ਟਕਰਾਅ ਹੋ ਸਕਦਾ ਹੈ, ਕਿਉਂਕਿ ਕਿਤੇ ਨਾ ਕਿਤੇ ਦੋਵੇਂ ਚਿਹਰੇ ਹੀ ਮਾਝੇ ਦੇ ਵਿੱਚ ਯਾਨੀ ਕਿ ਤਰਨਤਾਰਨ ਦੇ ਵਿੱਚ ਪਹਿਚਾਣੇ ਜਾਂਦੇ ਨੇ। ਜੇਕਰ ਤੀਸਰੀ ਗੱਲ ਕਰੀਏ ਆਪਾਂ ਤੀਸਰੀ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੀ, ਜਿਹੜੇ ਕਿ ਆਮ ਆਦਮੀ ਪਾਰਟੀ ਨੇ ਹੁਣ ਆਗੂ ਹਰਮੀਤ ਸਿੰਘ ਸੰਧੂ ਜਿਹੜੇ ਉਤਾਰੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਵਿੱਚ ਇਹ ਜਿਹੜੇ ਨੇ ਸ਼ਾਮਲ ਹੋਏ ਸੀਗੇ, ਪਹਿਲਾਂ ਇਹ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ। ਲੇਕਿਨ ਜ਼ਿਆਦਾਤਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਦੇ ਭਮੱਕੜਾਂ ਵੱਲੋਂ ਕੋਈ ਖਾਸ ਹਰਮੀਤ ਸਿੰਘ ਸੰਧੂ ਦਾ ਸਾਥ ਨਹੀਂ ਦਿੱਤਾ ਜਾਂਦਾ। ਜੇਕਰ ਗੱਲ ਕਰੀਏ ਤਾਂ ਹਰਮੀਤ ਸਿੰਘ ਸੰਧੂ ਵੀ ਕਹਿ ਸਕਦੇ ਹਾਂ, ਲੇਕਿਨ ਪ੍ਰੋਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਹਰਮੀਤ ਸਿੰਘ ਸੰਧੂ ਨੂੰ ਕਾਫੀ ਸਪੋਰਟ ਮਿਲੇਗੀ ਇੱਥੋਂ। ਚੌਥੇ ਜਗ੍ਹਾ ਤੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਨੇ ਹਰਜੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਦੱਸੀਏ ਕਿ ਹਰਜੀਤ ਸਿੰਘ ਸੰਧੂ ਕਾਫੀ ਸਰਗਰਮ ਨੇ ਤੇ ਕਾਫੀ ਸਮੇਂ ਤੋਂ ਪਾਰਟੀ ਦੇ ਨਾਲ ਵੀ ਜੁੜੇ ਹੋਏ ਨੇ, ਲੇਕਿਨ BJP ਦਾ ਇੱਥੋਂ ਜਿੱਤਣਾ ਮੁਸ਼ਕਿਲ ਹੋ ਸਕਦਾ ਹੈ, ਕਿਉਂਕਿ ਖਡੂਰ ਸਾਹਿਬ ਇਲਾਕਾ ਹੈ, ਸਿੱਖ ਭਾਈਚਾਰੇ ਦਾ ਇਲਾਕਾ ਹੈ, ਪੰਥਕ ਦੇ ਲੋਕ ਜ਼ਿਆਦਾ ਨੇ। ਜੇਕਰ ਗੱਲ ਕਰੀਏ ਹੁਣ ਆਪਾਂ ਲਾਸਟ ਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਦੀ, ਉਹਨਾਂ ਵੱਲੋਂ ਹਾਲੇ ਤੱਕ ਸ਼ਾਇਦ ਉਮੀਦਵਾਰ ਤਾਂ ਨਹੀਂ ਐਲਾਨ ਕੀਤਾ ਗਿਆ। ਜੇਕਰ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਜਾਂ ਤਾਂ ਉਹਨਾਂ ਦੇ ਆਪਣੇ ਪਿਤਾ ਜੀ ਤਰਸੇਮ ਸਿੰਘ ਖਾਲਸਾ ਹੋ ਸਕਦੇ ਨੇ ਜਾਂ ਫਿਰ ਬੀਬੀ ਪਰਮਜੀਤ ਕੌਰ ਖਾਲੜਾ। ਲੇਕਿਨ ਇੱਕ ਹੋਰ ਵਿੱਚ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਜਿਹੜੇ ਨੇ ਸੰਦੀਪ ਸਿੰਘ ਸਨੀ, ਉਹਨਾਂ ਨੂੰ ਵੀ ਇੱਥੋਂ ਜਿਹੜਾ ਹੈ ਚੋਣ ਲੜਨ ਲਈ ਜਿਹੜਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ। ਹਾਲਾਂਕਿ ਸੰਦੀਪ ਸਿੰਘ ਸਨੀ ਦਾ ਕੋਈ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਲੇਕਿਨ ਕਿਹਾ ਜਾ ਰਿਹਾ ਕਿ ਉਹ ਵੀ ਇਸ ਪਾਰਟੀ ਵੱਲੋਂ ਜਿਹੜਾ ਹੈ ਚੋਣ ਦੇ ਵਿੱਚ ਉਤਰ ਸਕਦੇ ਨੇ। ਗੱਲ ਕਰਦੇ ਹਾਂ ਕਿ ਕਾਫੀ ਜ਼ਿਆਦਾ ਸਿਲਸਿਲਾ ਚੱਲਿਆ ਹੋਇਆ ਹੈ, ਹਰ ਇੱਕ ਪਾਰਟੀ ਆਪਣੀ ਝੋਲੀ ਦੇ ਵਿੱਚ ਜਿੱਤ ਪਾਉਣਾ ਚਾਹੁੰਦੀ ਹੈ। ਜਦੋਂ ਹਾਲਾਂਕਿ ਜਦੋਂ ਜਿਹੜੇ ਸੀਗੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਨੇ ਇੱਥੇ ਕਾਫੀ ਵੱਡੀ ਜਿੱਤ ਪ੍ਰਾਪਤ ਕੀਤੀ ਸੀ, ਲੇਕਿਨ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਜਿੱਤ ਕਿਹਦੇ ਹਿੱਸੇ ਆਏਗੀ, ਉਡੀਕ ਕੀਤੀ ਜਾ ਰਹੀ ਹੈ। ਹਰ ਇੱਕ ਪਾਰਟੀ ਸਰਗਰਮ ਦਿਖਾਈ ਦੇ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਜੇ ਗੱਲ ਕਰੀਏ ਖਡੂਰ ਸਾਹਿਬ ਦਾ ਇਲਾਕਾ ਹੈ, ਕਿਉਂਕਿ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ ਆਜ਼ਾਦ ਐਮਪੀ ਦੀ ਸੀਟ ਲੜੀ, ਇੱਕ ਲੱਖ ਸਤਾਨਵੇਂ ਹਜ਼ਾਰ ਨਾਲ ਜਿੱਤ ਪ੍ਰਾਪਤ ਕੀਤੀ, ਲੇਕਿਨ ਇਸ ਟਾਈਮ ਇਹ ਸੈਮੀ ਫਾਈਨਲ ਮੈਚ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਹੱਕ 'ਚ ਜ਼ਿਆਦਾ ਦਿਖਾਈ ਦੇ ਰਿਹਾ ਹੈ। ਲੋਕ ਸਿੱਖ ਭਾਈਚਾਰੇ ਨੂੰ ਪਿਆਰ ਕਰਦੇ ਨੇ, ਸਿੱਖਾਂ ਦੇ ਨਾਲ ਖੜੇ ਨੇ, ਲੇਕਿਨ ਸਿੱਖ ਚਿਹਰੇ ਤਾਂ ਸਾਰਿਆਂ ਨੇ ਹੀ ਦਿੱਤੇ ਨੇ, ਸਿੱਖ ਚਿਹਰੇ ਸਾਰੀਆਂ ਪਾਰਟੀਆਂ ਨੇ ਲਿਆ ਕੇ ਸਾਹਮਣੇ ਖੜੇ ਕਰ ਦਿੱਤੇ ਨੇ, ਲੇਕਿਨ ਵੇਖਣਾ ਇਹ ਹੋਵੇਗਾ ਕਿ ਹੁਣ ਇਹ ਜਿਹੜੀ ਹੈ ਅਸਲੀ ਜਿੱਤ ਕਿਹਦੀ ਝੋਲੀ ਦੇ ਵਿੱਚ ਪੈਂਦੀ ਹੈ, ਜੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਆਸਾਨੀ ਨਾਲ ਜਿੱਤ ਸਕਣ।